ਅਮਰੀਕਾ ਤੇ ਭਾਰਤ ਦੇ ਸਬੰਧਾਂ ਦੀ ਮੌਜੂਦਾ ਤਸਵੀਰ ਦੀ ਗੱਲ ਕਰੀਏ ਤਾਂ ਦੋਵਾਂ ਮੁਲਕਾਂ ਦੇ ਸਬੰਧ ਥੋੜ੍ਹੇ ਤਣਾਅਪੂਰਨ ਚੱਲ ਰਹੇ ਨੇ। ਅਮਰੀਕਾ ਨੇ ਭਾਰਤ ਤੇ ਪੱਚੀ ਫੀਸਦ ਟੈਰਿਫ ਲਗਾਉਣ ਦੀ ਧਮਕੀ ਤੋਂ ਬਾਅਦ ਕਈ ਅਜਿਹੀਆਂ ਨੀਤੀਆਂ ਤੇ ਅਸਰ ਪਿਆ, ਜਿਸ ਦੇ ਨਾਲ ਭਾਰਤ ਸਣੇ ਭਾਰਤ ਦੇ ਲੋਕ ਵੀ ਪ੍ਰਭਾਵਿਤ ਹੋਏ, ਖਾਸ ਕਰਕੇ ਉਹ ਭਾਰਤੀ ਲੋਕ ਜੋ ਅਮਰੀਕਾ ਦੇ ਵਿੱਚ ਨੌਕਰੀ ਕਰ ਰਹੇ ਨੇ। ਟਰੰਪ ਦੇ ਸਾਥੀ ਸ਼ੁਰੂ ਤੋਂ ਹੀ ਅਮਰੀਕਾ ਦੇ ਟੈਕ ਖੇਤਰ ਵਿੱਚ ਭਾਰਤੀਆਂ ਦੀ ਵੱਧ ਰਹੀ ਸ਼ਮੂਲੀਅਤ ਤੋਂ ਪਰੇਸ਼ਾਨ ਨੇ, ਜਾਂ ਕਹਿ ਲਵੋ ਕਿ ਡਰੇ ਹੋਏ ਨੇ ਕਿ ਕਿਤੇ ਭਾਰਤੀ ਟੈਕ ਮਾਹਿਰ ਉਹਨਾਂ ਦੇ ਨੌਜਵਾਨਾਂ ਦੀਆਂ ਨੌਕਰੀਆਂ ਨਾ ਖਾ ਜਾਣ। ਭਾਰਤ ਖਿਲਾਫ ਤਾਜ਼ਾ ਬਿਆਨਬਾਜ਼ੀ ਦੀ ਗੱਲ ਕਰੀਏ ਤਾਂ ਇੱਕ ਅਮਰੀਕੀ ਮਹਿਲਾ ਸੰਸਦ ਮੈਂਬਰ ਨੇ ਭਾਰਤੀਆਂ ਨੂੰ ਮਿਲਣ ਵਾਲੇ H ਇੱਕ B ਵੀਜ਼ਿਆਂ ਨੂੰ ਰੱਦ ਕਰਨ ਦੀ ਅਪੀਲ ਤੱਕ ਕਰ ਦਿੱਤੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਸੰਸਦ ਮੈਂਬਰ ਮਾਰਜਰੀ ਟੇਲਰ ਗ੍ਰੀਨ ਨੇ, ਜੋ ਕਿ ਜਾਰਜੀਆ ਤੋਂ ਰਿਪਬਲਿਕਨ ਪਾਰਟੀ ਦੀ ਸੰਸਦ ਮੈਂਬਰ ਤੇ ਕੱਟੜਪੰਥੀ ਵਿਚਾਰਧਾਰਾ ਦੀ ਸਮਰਥਕ ਹੈ, ਉਸਨੇ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਭਾਰਤੀ ਟੈਕ ਮਾਹਰਾਂ ਨੂੰ ਮਿਲਣ ਵਾਲੇ H ਇੱਕ B ਵੀਜ਼ਿਆਂ ਨੂੰ ਰੱਦ ਕਰਨ ਦੀ ਅਪੀਲ ਕੀਤੀ ਹੈ। ਇਹ ਬਿਆਨ ਅਮਰੀਕਾ ਅਤੇ ਭਾਰਤ ਦੇ ਵਿਚਕਾਰ ਵਪਾਰਕ ਤਣਾਅ ਅਤੇ ਟੈਰਿਫ ਵਿਵਾਦ ਦੇ ਮੱਦੇਨਜ਼ਰ ਆਇਆ, ਜਿੱਥੇ ਟਰੰਪ ਨੇ ਭਾਰਤ ਨੂੰ ਰੂਸੀ ਤੇਲ ਦੀ ਖਰੀਦ ਨੂੰ ਲੈ ਕੇ ਪੱਚੀ ਫੀਸਦ ਦੇ ਟੈਰਿਫ ਅਤੇ ਹੋਰ ਜੁਰਮਾਨੇ ਲਗਾਉਣ ਦੀ ਧਮਕੀ ਦੇ ਦਿੱਤੀ। ਗ੍ਰੀਨ ਨੇ ਐਕਸ ਤੇ ਇੱਕ ਪੋਸਟ ਵਿੱਚ ਲਿਖਿਆ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਅਮਰੀਕੀ ਆਗੂ I T ਅਤੇ ਟੈਕ ਖੇਤਰ ਵਿੱਚ ਭਾਰਤੀਆਂ ਦੀ ਕਾਬਲੀਅਤ ਤੋਂ ਕਿੰਨਾ ਡਰੇ ਹੋਏ ਨੇ। ਸੰਸਦ ਮੈਂਬਰ ਗ੍ਰੀਨ ਨੇ ਇੱਥੋਂ ਤੱਕ ਕਹਿ ਦਿੱਤਾ ਕਿ H ਇੱਕ B ਵੀਜ਼ੇ ਅਮਰੀਕੀ ਨੌਕਰੀਆਂ ਖਾ ਰਹੇ ਨੇ ਅਤੇ ਇਹਨਾਂ ਨੂੰ ਰੋਕਣਾ ਚਾਹੀਦਾ ਹੈ। ਮਾਰਜਰੀ ਟੇਲਰ ਗ੍ਰੀਨ ਨੇ ਚਾਰ ਅਗਸਤ ਦੋ ਹਜ਼ਾਰ ਪੱਚੀ ਨੂੰ ਐਕਸ ਤੇ ਟਰੰਪ ਦੀ ਇੱਕ ਪੋਸਟ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਭਾਰਤ ਤੇ ਟੈਰਿਫ ਲਗਾਉਣ ਦੀ ਬਜਾਏ ਜਾਂ ਇਸ ਨੂੰ ਵਧਾਉਣ ਦੀ ਬਜਾਏ ਭਾਰਤੀਆਂ ਦੇ ਲਈ H ਇੱਕ B ਵੀਜ਼ਿਆਂ ਨੂੰ ਰੱਦ ਕਰੋ, ਜੋ ਅਮਰੀਕੀ ਨੌਕਰੀਆਂ ਖੋ ਰਹੇ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕਿ H ਇੱਕ B visa programme ਹੈ ਕੀ, ਜਿਸ ਤੋਂ ਅਮਰੀਕੀ ਸਿਆਸੀ ਆਗੂ ਪਰੇਸ਼ਾਨ ਅਤੇ ਇਸ ਤੇ ਰੋਕ ਲਗਾਉਣ ਦੀ ਮੰਗ ਕਰ ਰਹੇ ਨੇ। H ਇੱਕ B visa ਅਮਰੀਕੀ ਕੰਪਨੀਆਂ ਨੂੰ ਵਿਸ਼ੇਸ਼ ਹੁਨਰ ਵਾਲੇ ਵਿਦੇਸ਼ੀ ਕਾਮਿਆਂ ਨੂੰ ਅਸਥਾਈ ਤੌਰ ਤੇ ਨੌਕਰੀਆਂ ਤੇ ਰੱਖਣ ਦੀ ਇਜਾਜ਼ਤ ਦਿੰਦਾ ਹੈ। ਮਤਲਬ ਇਸ ਵੀਜ਼ਾ ਦੇ ਆਧਾਰ ਤੇ ਵੱਡੀਆਂ-ਵੱਡੀਆਂ ਅਮਰੀਕਨ ਟੈਕ ਅਤੇ I T ਕੰਪਨੀਆਂ ਅਮਰੀਕਾ ਦੇ ਬਾਹਰੋਂ ਹੁਨਰਮੰਦ ਕਾਮਿਆਂ ਨੂੰ ਬੁਲਾ ਕੇ ਆਪਣੇ ਇੱਥੇ ਕੰਮ ਦਿੰਦੀਆਂ ਨੇ। ਅਤੇ ਇਸ ਵੀਜ਼ਾ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਵੀਜ਼ਾ ਦੇ ਤਹਿਤ ਸਭ ਤੋਂ ਵੱਧ ਭਾਰਤੀ ਪ੍ਰੋਫੈਸ਼ਨਲ ਮਾਹਰਾਂ ਨੂੰ ਮਿਲਦਾ ਹੈ। ਇੱਕ ਅੰਕੜਿਆਂ ਤੇ ਝਾਤ ਮਾਰੀਏ ਤਾਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਬਹੱਤਰ ਫੀਸਦ H ਇੱਕ B visa ਭਾਰਤੀ ਪ੍ਰੋਫੈਸ਼ਨਲਜ਼ ਨੂੰ ਜਾਰੀ ਹੋਏ, ਜਦਕਿ ਬਾਰਾਂ ਫੀਸਦ ਚਾਈਨਾ ਦੇ ਨਾਗਰਿਕਾਂ ਨੂੰ ਮਿਲੇ। ਇਹ ਵੀਜ਼ਾ ਜ਼ਿਆਦਾਤਰ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥਮੈਟਿਕਸ ਖੇਤਰਾਂ ਦੇ ਨਾਲ ਜੁੜੀਆਂ ਕੰਪਨੀਆਂ ਦੇ ਵੱਲੋਂ ਜਾਰੀ ਕੀਤੇ ਜਾਂਦੇ ਨੇ। H ਇੱਕ B visa Bharatiya I T professionals ਅਤੇ ਇੰਜੀਨੀਅਰਸ ਦੇ ਲਈ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਇੱਕ ਮੁੱਖ ਰਸਤਾ ਹੈ। ਜੇਕਰ ਇਹ ਪ੍ਰੋਗਰਾਮ ਰੱਦ ਜਾਂ ਫਿਰ ਸਖਤ ਕੀਤਾ ਜਾਂਦਾ ਹੈ ਤਾਂ ਇਸ ਦੇ ਨਾਲ ਹਜ਼ਾਰਾਂ ਭਾਰਤੀ ਪਰਿਵਾਰ ਅਤੇ ਭਾਰਤ ਦੇ I T sector ਤੇ ਡੂੰਘਾ ਅਸਰ ਪਵੇਗਾ।
ਟਰੰਪ ਨੇ ਹਾਲ ਹੀ ਦੇ ਵਿੱਚ H one B visa program ਦਾ ਸਮਰਥਨ ਕੀਤਾ ਸੀ। ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਵਾਈਟ ਹਾਊਸ ਦੇ ਵਿੱਚ ਟਰੰਪ ਨੇ ਕਿਹਾ ਸੀ ਕਿ ਅਮਰੀਕਾ ਨੂੰ ਹੁਨਰਮੰਦ ਅਤੇ ਸਮਰੱਥ ਲੋਕਾਂ ਦੀ ਜ਼ਰੂਰਤ ਹੈ ਅਤੇ H one B program ਇਸ ਦੇ ਵਿੱਚ ਮਦਦ ਕਰਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਪ੍ਰੋਗਰਾਮ ਅਮਰੀਕੀ ਅਰਥ ਵਿਵਸਥਾ, ਖਾਸ ਤੌਰ ਤੇ ਸਿਲੀਕਾਨ ਵੈਲੀ ਦੇ I T sector ਨੂੰ ਮਜ਼ਬੂਤ ਕਰਦਾ ਹੈ। ਹੁਣ ਆਖਿਰਕਾਰ ਇਸ ਵੀਜ਼ਾ ਪ੍ਰੋਗਰਾਮ ਨੂੰ ਲੈ ਕੇ ਵਿਵਾਦ ਸ਼ੁਰੂ ਕਿਉਂ ਹੋਇਆ? ਤਾਂ ਇਸ ਦਾ ਜਵਾਬ ਹੈ ਜਦੋਂ ਤੋਂ ਅਮਰੀਕਾ ਦੇ ਵੱਲੋਂ ਭਾਰਤ ਤੇ ਮਹਿੰਗੇ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ। ਟਰੰਪ ਨੇ ਭਾਰਤ ਦੇ ਵੱਲੋਂ ਰੂਸੀ ਤੇਲ ਦੀ ਵੱਡੀ ਮਾਤਰਾ ਵਿੱਚ ਖਰੀਦ ਨੂੰ ਲੈ ਕੇ ਟੈਰਿਫ ਵਧਾਉਣ ਦੀ ਗੱਲ ਕਹੀ। ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਟਰੰਪ ਨੇ ਭਾਰਤੀ ਵਸਤਾਂ ਤੇ ਪੱਚੀ ਫੀਸਦ ਦਾ ਟੈਰਿਫ ਲਗਾਇਆ ਅਤੇ ਰੂਸ ਦੇ ਨਾਲ ਵਪਾਰ ਨੂੰ ਲੈ ਕੇ ਵਾਧੂ ਜੁਰਮਾਨੇ ਲਗਾਉਣ ਦੀ ਧਮਕੀ ਵੀ ਦਿੱਤੀ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਇਸ ਨੂੰ ਗੈਰ ਵਾਜਿਬ ਕਰਾਰ ਦਿੱਤਾ ਅਤੇ ਕਿਹਾ ਕਿ ਅਮਰੀਕਾ ਤੇ ਯੂਰਪੀ ਸੰਘ ਵੀ ਰੂਸ ਦੇ ਨਾਲ ਵਪਾਰ ਕਰਦੇ ਨੇ। ਇਸ ਤੋਂ ਪਹਿਲਾਂ ਵੀ ਟਰੰਪ ਨੇ ਅਮਰੀਕੀ ਕੰਪਨੀਆਂ ਨੂੰ ਭਾਰਤ ਦੇ ਵਿੱਚ ਆਪਣੀਆਂ ਫੈਕਟਰੀਆਂ ਤੇ ਆਪਣੀਆਂ ਯੂਨਿਟਸ ਲਗਾਉਣ ਦੀ ਥਾਂ ਅਮਰੀਕਾ ਦੇ ਵਿੱਚ ਸਥਾਪਿਤ ਕਰਨ ਦੀ ਹਦਾਇਤ ਦਿੱਤੀ ਸੀ, ਜਿਸ ਤੋਂ ਬਾਅਦ ਅਮਰੀਕੀ ਸਿਆਸੀ ਆਗੂਆਂ ਦੇ ਵਿੱਚ ਭਾਰਤ ਵਿਰੋਧੀ ਮਾਨਸਿਕਤਾ ਖੁੱਲ੍ਹ ਕੇ ਸਾਹਮਣੇ ਆਈ। ਅਮਰੀਕੀ ਟੈਕ ਕੰਪਨੀਆਂ ਜਿਵੇਂ ਕਿ Amazon, Meta ਅਤੇ Microsoft, ਜੋ H one B ਵੀਜ਼ਿਆਂ ਤੇ ਨਿਰਭਰ ਕਰਦੀਆਂ ਨੇ। ਅਮਰੀਕਾ ਦੇ ਵਿੱਚ ਕੋਈ ਵੀ ਅਜਿਹੀ ਟੈਕ ਕੰਪਨੀ ਨਹੀਂ ਜਿਸ ਦੇ ਵਿੱਚ ਕੋਈ ਭਾਰਤੀ ਇੰਜੀਨੀਅਰ ਕੰਮ ਨਾ ਕਰਦਾ ਹੋਵੇ। ਭਾਰਤੀ I T sector H one B ਵੀਜ਼ਿਆਂ ਤੇ ਸੰਭਾਵੀ ਪਾਬੰਦੀਆਂ ਦੇ ਨਾਲ ਭਾਰਤ ਦੀਆਂ I T ਕੰਪਨੀਆਂ, ਜੋ ਕਿ ਅਮਰੀਕੀ ਬਾਜ਼ਾਰ ਤੇ ਨਿਰਭਰ ਕਰਦੀਆਂ ਨੇ, ਉਹਨਾਂ ਕੰਪਨੀਆਂ ਨੂੰ ਵੀ ਵੱਡਾ ਝਟਕਾ ਲੱਗ ਸਕਦਾ ਹੈ। ਇਸ ਦੇ ਨਾਲ ਅੰਤਰਰਾਸ਼ਟਰੀ ਪ੍ਰੋਜੈਕਟਾਂ ਅਤੇ ਟੈਕ ਖੇਤਰ ਦੇ ਵਿੱਚ ਸਹਿਯੋਗ ਤੇ ਵੀ ਅਸਰ ਪੈ ਸਕਦਾ ਹੈ। ਇੱਥੋਂ ਤੱਕ ਕਿ ਅਮਰੀਕੀ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਈ ਕਰਨ ਵਾਲੇ ਟੈਕ ਵਿਦਿਆਰਥੀਆਂ ਦੀ ਗਿਣਤੀ ਵੀ ਘਟ ਸਕਦੀ ਹੈ, ਕਿਉਂਕਿ ਜ਼ਿਆਦਾਤਰ ਭਾਰਤੀ ਨੌਜਵਾਨ ਅਮਰੀਕਾ ਦੇ ਵਿੱਚ ਪੜ੍ਹਾਈ ਕਰਕੇ ਉੱਥੋਂ ਦੀਆਂ ਹੀ ਕੰਪਨੀਆਂ ਵਿੱਚ ਕੰਮ ਕਰਨਾ ਚਾਹੁੰਦੇ ਨੇ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਭਾਰਤੀ ਟੈਕ ਮਾਹਰਾਂ ਨੇ ਆਪਣੀ ਯੋਗਤਾ ਅਤੇ ਕਾਬਲੀਅਤ ਦੇ ਨਾਲ ਅਮਰੀਕਾ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੂੰ ਚਲਾਉਣ ਦੇ ਵਿੱਚ ਮਦਦ ਕੀਤੀ ਹੈ। ਅਮਰੀਕਾ ਵਿੱਚ Google, Microsoft, Adobe, I B M ਵਰਗੀਆਂ ਵੱਡੀਆਂ ਕੰਪਨੀਆਂ ਨੂੰ ਭਾਰਤੀ ਹੀ ਤਾਂ ਚਲਾ ਰਹੇ ਨੇ। ਜੇਕਰ ਭਾਰਤੀਆਂ ਲਈ H one B ਵੀਜ਼ੇ ਬੰਦ ਹੁੰਦੇ ਨੇ ਤਾਂ ਭਾਰਤੀਆਂ ਦੇ ਨਾਲ-ਨਾਲ ਨੁਕਸਾਨ ਅਮਰੀਕੀ ਕੰਪਨੀਆਂ ਦਾ ਵੀ ਹੈ।